ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦਾ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ, ਕੱਲ ਸੂਈ ਆ।
ਕੱਲ ਸੂਈ ਆ।
ਹਾਂ, ਬੱਸੀ ਦੇਖ, ਪੂਰੀ ਵੈਰਾਈਟੀ, ਕੰਨ ਦੇਖ।
ਬੱਚਾ ਬੱਚੀ ਦੇਤੀ, ਕਿਆ ਬਾਤ। ਹੂੰ, ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਹਾਂ,
ਬੱਚੀ ਦੀ ਕੁਆਲਿਟੀ ਦੇਖੋ, ਨਾਸਾਂ ਨੂਸਾਂ ਗੁਲਾਬੀ ਆ ਕਰਮਾਂ ਵਾਲੀ ਦੀਆਂ।
ਪੰਜ ਹਜ਼ਾਰ ਰੁਪਏ ਚ ਰੱਖ ਲਾਂਗੇ ਆਪਾਂ ਜੇ ਛੱਡ ਕੇ ਜਾਣੀ ਅਗਲੇ ਨੇ।
ਓਕੇ, ਠੀਕ ਆ ਬਾਈ।
ਹਾਂ, ਨਾੜੂਗਾ ਨਾਲ ਹੀ ਆ ਇਹਦੇ।
ਹੂੰ, ਨਾੜੂਆ ਨਾਲ ਆ ਬਾਈ, ਕਿਆ ਬਾਤ ਆ। ਹੂੰ, ਬੱਚਾ ਬੱਚੀ ਦਿੱਤੀ ਆ, ਬਹੁਤ ਚੰਗੀ ਬੱਚੀ ਨੂੰ ਜਨਮ ਦਿੱਤਾ।
ਹਾਂ,
ਆ ਕਿੰਨਾ ਕੁ ਬੋਲਾ ਬੂਲਾ ਬਾਈ ਹੁਣ?
ਬੌਲਾ ਉਹਦੇ ਥੱਲੇ ਹੁਣ ਆਪਾਂ ਬੱਤ ਜੇ ਨਾ ਕੱਢਿਆ, ਖਾਲੀ ਨਹੀਂ ਕਰੀ, ਕੱਲ ਸੂਈ ਆ, ਹੁਣ ਛੇ ਲੀਟਰ ਨੂੰ ਕੱਢਤਾ ਆਪਾਂ ਤੜਕੇ ਤੇ ਬਾਈ ਲੀਟਰ ਚੋਇਆ ਹੋਇਆ ਇਹਦਾ ਪਹਿਲੇ ਸੂਏ।
ਓਕੇ, ਠੀਕ ਆ, ਓਕੇ ਜੀ।
ਹਾਂ, ਜਰਸੀ ਕਰਾਸ ਆ, ਤੋਹਫਾ ਹੀ ਆ।
ਬਾਕੀ ਤੋਹਫਾ ਹੀ ਆ, ਤੋਹਫਾ ਹੀ ਆ, ਕਿਉਂ ਗਰਮੀ ਨਹੀਂ ਮੰਨਣੀ, ਫੈਂਟ ਚੰਗੀ ਆ।
ਹਾਂ, ਗਰਮੀ ਨਹੀਂ ਮੰਨਣੀ, ਜਰਸੀ ਆ, ਬੋਥੀ ਦਿਖਾ ਦੇ ਦੀ।
ਫੇਸ ਦੇ ਫੇਸ ਬੜਾ ਪਿਆਰਾ, ਛੋਟਾ ਛੋਟਾ ਕੰਨ, ਫੁੱਲ ਬਰੀਡ ਆ ਨਾ ਬਾਈ।
ਹਾਂ ਹਾਂ, ਫੁੱਲ ਬਰੀਡ, ਠੰਡੀ ਲੈ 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 ਨਾ, ਕੋਈ ਬਾਤ ਨਹੀਂ ਲੈ।
ਹੂੰ, ਕੱਦ ਪਲੀ ਵੀ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਪਛਾਣ ਤੋਂ ਦੇਖੋ ਲੇਵਾ, ਲੈ ਕਮਾਲ ਆ ਬਾਈ।
ਬਾਕੀ ਆਪਣੀ ਚਵਾਈ ਕਰੀ ਵੀ ਆ ਹੁਣ, ਕੋਈ ਆਪਣੀ ਛੱਡੀ ਨਹੀਂ।
ਓਕੇ, ਹੂੰ,
ਛੇ ਸਾਢੇ ਛੇ ਲੀਟਰ ਕੱਢਿਆ ਵਾ ਇਹਦਾ।
ਠੀਕ ਆ ਬਾਈ,
ਹਾਂ, ਬਾਈ ਲੀਟਰ ਇਹਦਾ ਪਹਿਲੇ ਸੂਏ ਕੱਢਿਆ ਵਾ।
ਓਕੇ ਜੀ।
ਹੁਣ ਐ ਮੰਨ ਲਾ ਵੀ ਤੇਰਾਂ ਚੌਦਾਂ ਕਿਲੋ ਬੌਲਾ ਹੁਣ।
ਹੂੰ, ਖੋਲ ਦੇ ਬਾਈ, ਤੋਰ ਦੀ।
ਹੂੰ
ਜਰਸੀ ਬਰੀਡ ਆ ਬਾਈ, ਤੇ ਬੱਚਾ ਵੀ ਮਗਰ ਬੱਚੀ ਆ, ਬੱਚੀ ਨੇ ਬਾਈ ਨਾਲ ਹੀ ਤਿਆਰ ਹੋਣਾਗਾ।
ਹਾਂ,
ਦੋ ਜਾਨਵਰ ਮਿਲਨੇ ਆ।
ਆ ਜਾ।
ਤੋਰਾ ਦੇਖੋ, ਪਲੀ ਵੀ ਦੇਖੋ, ਕੱਦ ਚੰਗਾ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਚਵਾਈ ਕਿਵੇਂ ਆ?
ਚਵਾਈ ਪੂਰੀ ਪੋਲੀ ਆ ਜੀ।
ਇੱਕ ਨੰਬਰ।
ਹਾਂਜੀ, ਬਾਕੀ ਅਗਲਾ ਆਪਦੀ ਆ ਕੇ ਚੈੱਕ ਕਰਕੇ ਲੈ ਜਾਵੇ, ਕੋਈ ਚੱਕਰ।
ਠੀਕ ਆ। ਹੂੰ, ਸਹੀ ਗੱਲ ਆ ਬਾਈ।
ਹਾਂ ਹਾਂ
ਤੋਰਾ ਦੇਖੋ ਇੱਕ ਨੰਬਰ ਆ, ਲੇਵਾ ਬਹੁਤ ਆ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ।
ਆ
ਬਹੁਤ ਚੰਗਾ ਬਾਈ ਨੇ ਬੌਲਾ ਜਿਹੜਾ ਸਵੇਰੇ ਕੱਢਿਆ ਹੈਗਾ। ਤੇ ਥਣ ਦਿਖਾਉਂਦੇ ਆ ਨੇੜ ਤੋਂ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ।
ਹਾਂ
ਲੈ ਨੇੜ ਤੋਂ ਚੈੱਕ ਕਰ ਲਓ ਥਣ, ਥਣ ਦਾ ਸਾਈਜ਼ ਬਹੁਤ ਚੰਗਾ ਯਾਰ ਬਾਈ, ਹਨਾ।
ਹਾਂ,
ਹੂੰ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ ਬਾਈ।
ਬਾਕੀ ਕੋਈ ਐ ਨਹੀਂ ਖੱਟਰ ਨਹੀਂ। ਲੈ
ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਨਾ, ਬਾਕੀ ਬੱਸੀ ਬਹੁਤ ਹੀ ਆ ਮਾਲ।
ਕਿਆ ਬਾਤ ਹੈ ਯਾਰ, ਬੱਚੀ ਬਹੁਤ ਚੰਗੀ ਆ।
ਬੱਸੀ ਹੁਣ ਗਾਂ ਜਰਸੀ ਆ, ਬੱਸੀ ਦੂਜੀ ਦਿੱਤੀ ਆ।
ਹੂੰ, ਐਚ ਐਫ ਦਿੱਤੀ।
ਹਾਂ
ਹੂੰ, ਦੋ ਬਰੀਡਾਂ ਮਿਲਣੀਆਂ। ਹੂੰ, ਸਹੀ ਗੱਲ ਆ।
ਹਾਂ, ਦੋ ਬਰੀਡਾਂ ਮਿਲਣੀਆਂ।
ਮੁੱਲ ਇਹਦਾ ਜਾਇਜ਼,
ਮੁੱਲ ਜਾਇਜ਼ ਇਹਦਾ ਬਸ ਇਕਹੱਤਰ ਹਜ਼ਾਰ ਰੁਪਏ, ਮਾਨ ਤਾਨ ਕਰਦਾ।
ਮਾਨਤਾਨ ਹੋ ਜਾਊ। ਠੀਕ ਆ, ਇਕਹੱਤਰ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊ।
ਹਾਂ
ਬੈੜ ਚੰਗੀ ਆ, ਥਣ ਲੇਵਾ ਵੀ ਚੰਗਾ, ਸਾਰੀਆਂ ਗੱਲਾਂ ਓਕੇ ਆ ਯਾਰ।
ਹਾਂ, ਸਾਰਿਆਂ ਓਕੇ।
ਜੇਰ ਜੂਰ ਸੱਚ ਕੰਪਲੀਟ ਆ?
ਹਾਂ, ਜੇਰ ਜਰੂਰ ਕਲੀਅਰ ਆ ਜੀ, ਜੇਰ ਦੀ ਆਪਣੀ ਗਾਰੰਟੀ ਆ, ਜੇਰ ਦੀ ਭਾਰ ਦੀ ਆਪਣੀ ਗਾਰੰਟੀ ਆ।
ਓਕੇ ਬਾਈ, ਓਕੇ। ਹੂੰ ਹੂੰ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਪਹਿਲਾਂ ਤਾਂ ਫਿਰ ਐ ਚਵਾਈ ਕਰੀ ਵੀ ਆ ਆਪਾਂ, ਕੱਲ ਵੀ ਚੋਤੀ, ਤੜਕੇ ਵੀ ਚੋਤੀ।
ਹੂੰ, ਠੀਕ ਆ।
ਹਾਂ, ਫਿਰ ਹੁਣ ਵੀਡੀਓ ਦਾ ਟਾਈਮ ਹੀ ਤੂੰ ਦੇਖ ਲੈ ਟਾਈਮ ਕਿੰਨਾ ਹੋਇਆ ਜੇ।
ਹੂੰ, ਸ਼ਾਮ ਨੂੰ ਦੇਖੋ ਲੇਵਾ ਹਨਾ, ਪੰਡ ਵਾਲਾ ਬਣਾਉ ਸ਼ਾਮ ਨੂੰ, ਸਾਢੇ ਨੌ ਹੀ ਹੋਏ।
ਹਾਂ, ਸ਼ਾਮ ਨੂੰ ਹਜੇ ਇਹ ਤਾਂ ਸਾਢੇ ਨੌ ਵਜੇ ਆ। ਹਾਂ ਹਾਂ।
ਸਹੀ ਗੱਲ। ਧੰਨਵਾਦ ਬਾਈ।